ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ। ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ, ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ, ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ, ਮੈਂ ਮਤਲਬ ਸ਼ਬਦ ਨਹੀਂ ਲੈ ਸਕਦਾ, ਠੀਕ ਆ, ਇਹਨੇ ਸਾਰੀ ਦੁਨੀਆ ਨੂੰ ਕਹਿ ਦਿੱਤਾ। ਮੈਂ ਹੁਣ ਪੁੱਛਣਾ ਚਾਹੁੰਦਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ, ਇਹਨੇ ਉਹਨਾਂ ਨੂੰ ਵੀ ਕਿਹਾ, ਤੇ ਆਪਣਾ ਜਿਹੜਾ ਇਹ ਆ ਸੰਸਾਰ ਆ, ਹਿੰਦੂ ਮੁਸਲਿਮ ਸਿੱਖ ਈਸਾਈ, ਅਸੀਂ ਸਾਰੇ ਭਾਈ ਭਾਈ, ਮਤਲਬ ਸਾਰਿਆਂ ਨੂੰ ਇਹਨੇ ਕਹਿ ਦਿੱਤਾ ਇਹ ਦੁਨੀਆ ਬੜੀ ਭੈਣ ਚੋਦ ਆ, ਦੁਨੀਆ 'ਚ ਸਾਰੇ ਹੀ ਆ ਜਾਂਦੇ ਨੇ। ਤੇ ਮੈਂ ਇਹ ਤੋਂ ਸਪਸ਼ਟੀਕਰਨ ਲੈਣ ਆਇਆ ਵੀ ਤੂੰ
ਸਭ ਨੂੰ ਪ੍ਰਮੋਸ਼ਨਸ ਆਉਂਦੀਆਂ ਜਦੋਂ ਕੋਈ ਗਾਣਾ ਰਿਲੀਜ਼ ਕਰਦਾ ਨਾ ਸਿੰਗਰ, ਤੇ ਇਨਫਲੂਐਂਸਰਸ ਜਾਂ ਜਿੰਨੇ ਵੀ ਕ੍ਰੀਏਟਰਸ ਹੁੰਦੇ ਆ, ਉਹਨਾਂ ਚੋਂ ਜਿੰਨਾ ਕੁ ਤੱਕ ਉਹਨਾਂ ਦੀ ਅਪਰੋਚ ਹੁੰਦੀ ਹੈ, ਸਿੰਗਰ ਜਾਂ ਜਿਹੜੇ ਉਹਨਾਂ ਦੇ ਪ੍ਰਮੋਸ਼ਨਸ ਕੰਪਨੀਆਂ ਵਾਲੇ ਨੇ ਅਪਰੋਚ ਕਰਦੇ ਨੇ ਤੇ ਉਹਨਾਂ 'ਤੇ ਰੀਲਾਂ ਬਣਾਉਣ ਲਈ ਭੇਜਦੇ ਨੇ ਕਿ ਤੁਸੀਂ ਇਹਨਾਂ ਵੀਡੀਓਜ਼ ਦੇ ਉੱਤੇ ਰੀਲਸ ਪਾਣੀ ਹੈ। ਉਹਦੇ ਉੱਤੇ ਟਾਈਮ ਫਰੇਮ ਪਲੱਸ ਸੈਕਿੰਡ ਤੱਕ ਲਿਖੇ ਹੁੰਦੇ ਨੇ ਵੀ ਤੁਸੀਂ ਇੰਨੇ ਟਾਈਮ ਤੋਂ ਇੰਨੇ ਸੈਕਿੰਡ ਤੱਕ ਪਾਣੀ ਹੈ। ਮੈਂ ਤੁਹਾਨੂੰ ਦਿਖਾ ਦਿੰਦਾ ਸਾਨੂੰ ਕਿਸ ਤਰੀਕੇ ਆਉਂਦੀ ਇਹ ਚੀਜ਼। ਆਹ ਦੇਖੋ, ਮੈਂ ਕੰਪਨੀ ਦਾ ਨਾਮ ਨਹੀਂ ਅੱਗੇ ਰੱਖਾਂਗਾ, ਆਹ ਚੀਜ਼ ਤੁਸੀਂ ਚੈੱਕ ਕਰਿਓ, ਇੱਕ ਸਤਵੰਜਾ ਤੋਂ ਦੋ ਦਸ ਤੱਕ, ਮਤਲਬ ਸਾਡੇ ਕੋਲ ਸੈਕਿੰਡ ਤੱਕ ਲਿਖੇ ਆਉਂਦੇ ਆ ਕਿ ਤੁਸੀਂ ਇੰਨੇ ਤੋਂ ਇੰਨੇ ਹਿੱਸੇ ਦੇ ਵਿੱਚ ਰੀਲ ਅਪਲੋਡ ਕਰਨੀ ਹੈ। ਪ੍ਰਮੋਸ਼ਨਸ ਆਉਂਦੀ ਹੈ, ਅਸੀਂ ਨੋਰਮਲ ਕਰੀਦੀ ਹੈ, ਤੇ ਇਹ ਪ੍ਰਮੋਸ਼ਨਸ ਸਭ ਨੂੰ ਆਉਂਦੀਆਂ ਨੇ। ਔਰ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਇਸ ਵੀਡੀਓ ਨੂੰ ਦੇ ਵਿੱਚ ਸੱਤ ਹਜ਼ਾਰ ਸੱਤ ਸੌ ਰੀਲਾਂ ਹੋਰ ਵੀ ਇਸੇ ਗਾਣੇ ਦੇ, ਮਤਲਬ ਸੱਤ ਹਜ਼ਾਰ ਸੱਤ ਸੌ ਲੋਕਾਂ ਨੇ ਇਹਦੇ ਉੱਤੇ ਵੀਡੀਓਜ਼ ਬਣਾਈਆਂ, ਸਿਰਫ ਇਕੱਲੇ ਅਸੀਂ ਨਹੀਂ ਬਣਾਈ। ਤੇ ਦੂਸਰੀ ਚੀਜ਼ ਇਹ ਹੈ ਕਿ ਜਦੋਂ ਸਭ ਲੋਕ ਕਹਿੰਦੇ ਆ ਕਿ ਦੁਨੀਆ ਬੜੀ ਇੱਦਾਂ, ਦੁਨੀਆ ਬੜੀ ਉੱਦਾਂ, ਹੈ ਨਾ, ਜਿਹਦੇ ਵਿੱਚ ਦੁਨੀਆ ਵਾਲੀ ਗੱਲ ਨੂੰ ਬਹੁਤ ਜ਼ਿਆਦਾ ਕੈਚ ਕੀਤਾ ਗਿਆ। ਮੈਂ ਇੱਕ ਚੀਜ਼ ਤੁਹਾਨੂੰ ਛੋਟੀ ਜਿਹੀ ਚੀਜ਼ ਦੱਸਣਾ ਚਾਹੂੰਗਾ, ਜਦੋਂ ਅਸੀਂ ਇਹ ਵੀਡੀਓਜ਼ ਬਣਾਉਂਦੇ ਹਾਂ ਨਾ, ਸਾਡੇ ਲਈ ਇੱਕ ਪ੍ਰਮੋਸ਼ਨ ਹੁੰਦੀ ਹੈ। ਅਸੀਂ ਕਦੇ ਵੀ ਕਿਸੇ ਚੀਜ਼ ਨੂੰ ਲੈ ਕੇ, ਮੈਂ ਪਹਿਲੀ ਗੱਲ ਤਾਂ ਮੇਰਾ ਕਿਸੇ ਨੂੰ ਵੀ ਕਿਸੇ ਵੀ ਤਰੀਕੇ ਦਾ ਹਰਟ ਕਰਨ ਦਾ ਕੋਈ ਇਰਾਦਾ ਨਹੀਂ ਸੀਗਾ। ਔਰ ਦੂਸਰੀ ਗੱਲ ਇਹ ਹੈ ਕਿ ਸਭ ਲੋਕ ਇਹ ਬੋਲੇ ਕਿ ਮੈਂ ਇਹ ਗਾਲ ਕੱਢੀ ਹੈ, ਮੇਰੀ ਆਵਾਜ਼ ਨਹੀਂ ਹੈ। ਜਦੋਂ ਗਾਲ ਆਉਂਦੀ ਹੈ, ਮੈਂ ਉਸ ਟਾਈਮ ਦੇ ਉੱਤੇ ਫੇਸ ਦੇ ਉੱਤੇ ਉਂਗਲ ਰੱਖ ਲੈਂਦਾ ਤਾਂ ਕਿ ਮੇਰੇ ਮੂੰਹ ਦੇ ਵਿੱਚੋਂ ਲਫ਼ਜ਼ ਕਿਸੇ ਦੇ ਸਾਹਮਣੇ ਨਾ ਆਵੇ ਕਿ ਮੇਰੇ ਮੂੰਹ ਦਾ ਕੱਢਿਆ। ਮੈਂ ਲਿਪਸਿੰਗ ਵੀ ਕੀਤੀ ਉਹਦੇ ਉੱਤੇ, ਬਟ ਚਲੋ ਜੇ ਕਿਸੇ ਦਾ ਦਿਲ ਦੁਖਿਆ, ਮੈਂ ਉਸ ਚੀਜ਼ ਦੇ ਲਈ ਮੈਨੂੰ ਮੈਂ ਹਮੇਸ਼ਾ ਉਸ ਚੀਜ਼ ਲਈ ਹਮੇਸ਼ਾ ਮੈਂ ਕਦੇ ਵੀ ਕਦੇ ਇੱਦਾਂ ਦਾ ਕੋਈ ਕੰਮ ਨਹੀਂ ਕੀਤਾ ਕਦੇ ਕਿਸੇ ਦਾ ਦਿਲ ਦੁਖੇ। ਇਸ ਕਰਕੇ ਅਗਰ ਕਿਸੇ ਨੂੰ ਇਸ ਚੀਜ਼ ਲਈ ਬੁਰਾ ਲੱਗਿਆ, ਉਸ ਚੀਜ਼ ਲਈ ਮੈਂ ਹਮੇਸ਼ਾ ਸੌਰੀ ਫੀਲ ਕਰਨ ਨੂੰ ਹਮੇਸ਼ਾ ਰੈਡੀ ਰਹਿਣਾ।
ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕ ਆ। ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ, ਉਹ ਤੋਂ ਬਾਅਦ ਤੂੰ ਹੁਣ ਇੱਕ ਪੱਗ ਬੰਨ੍ਹ ਕੇ ਫੇਰ ਤੂੰ ਕਹਿ ਦਿੱਤਾ ਵੀ ਦੁਨੀਆ ਬੜੀ ਇਹ, ਤੇ ਇਸ ਕਰਕੇ ਮੈਂ ਉਹਦਾ ਸਪਸ਼ਟੀਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਗਿਆ ਹੋਇਆ ਜੈਪੁਰ।
ਪਹਿਲੀ ਗੱਲ ਤਾਂ ਇਹ ਕੋਈ ਇਹ ਕੋਈ ਨਹੀਂ ਹੁੰਦੇ ਮੈਨੂੰ ਸਰਟੀਫਾਈ ਕਰਨ ਵਾਲੇ ਕਿ ਇਹ ਸਿੱਖ ਨਹੀਂ ਹੈਗਾ। ਇਹ ਮੈਂ ਜਾਣਦਾ, ਮੇਰੇ ਮਹਾਰਾਜ ਜਾਣਦੇ ਨੇ, ਠੀਕ ਹੈ। ਭਾਈ ਸਾਹਿਬ, ਤੁਹਾਨੂੰ ਕਿਸੇ ਨੇ ਹੱਕ ਨਹੀਂ ਦਿੱਤਾ ਕਿ ਮੈਂ ਸਿੱਖ ਹਾਂ ਜਾਂ ਨਹੀਂ ਹਾਂ, ਮੇਰੀ ਮੇਰੇ ਅੰਦਰ ਕੀ ਸਿੱਖੀ ਹੈ। ਮੇਰੀ ਇੱਕ ਗਲਤੀ ਦੇ ਨਾਲ ਇਹਦਾ ਮਤਲਬ ਇਹ ਨਹੀਂ ਹੈ ਕਿ ਮੇਰੀ ਹੁਣ ਤੱਕ ਦੀ ਕੀਤੀ ਸਾਰੀ ਮਿਹਨਤ ਖੂਹ ਖਾਤੇ ਪੈ ਜਾਵੇ ਮੇਰੀ ਇੱਕ ਗਲਤੀ ਦੇ ਨਾਲ। ਔਰ ਹਜ਼ਾਰ ਔਰ ਦੂਸਰੀ ਗੱਲ, ਜੇ ਉਸ ਵੀਡੀਓ ਤੁਹਾਡੇ ਸਾਹਮਣੇ ਆ ਵੀ ਗਈ, ਮੈਂ ਬਾਰ-ਬਾਰ ਉਸ ਟੌਪਿਕ ਤੇ ਗੱਲ ਨਹੀਂ ਕਰਨਾ ਚਾਹੁੰਦਾ। ਅਸੀਂ ਹਸਬੈਂਡ ਵਾਈਫ ਸੀ, ਕੋਈ ਬਗਾਨਾ ਨਹੀਂ ਸੀ। ਤੁਸੀਂ ਸਭ ਲੋਕਾਂ ਨੇ ਨਾ ਸਾਨੂੰ ਐਡਾ ਵੱਡਾ ਕ੍ਰਿਮੀਨਲ ਬਣਾਇਆ ਹੋਇਆ, ਜਿੱਦਾਂ ਪਤਾ ਨਹੀਂ ਅਸੀਂ ਦੁਨੀਆ ਦਾ ਕੀ ਲੁੱਟ ਕੇ ਖਾ ਗਏ ਹਾਂ। ਮੈਂ ਨਾ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਰਿਹਾ, ਮੈਂ ਕੋਈ ਨਸ਼ਾ ਨਹੀਂ ਵੇਚਦਾ, ਠੀਕ ਹੈ, ਨਾ ਮੈਂ ਕਦੇ ਕਿਸੇ ਨਾਲ ਕੋਈ ਐਦਾਂ ਦਾ ਕ੍ਰਿਮੀਨਲ ਹੈਗਾ ਕਿ ਮੈਂ ਕਦੇ ਕਿਸੇ ਨਾਲ ਮਾੜੀ ਕਰਦਾ ਪਿਆ ਹੋਵਾਂ ਜਾਂ ਕਦੇ ਤੁਸੀਂ ਮੈਨੂੰ ਕਿਸੇ ਦਾ ਕੋਈ ਕਤਲ ਕਰਦੇ ਵੇਖ ਲਿਆ ਹੋਵੇ। ਜਿਸ ਤਰੀਕੇ ਤੁਸੀਂ ਪੂਰੀ ਦੁਨੀਆ ਦੇ ਵਿੱਚ ਸਾਡਾ ਬਾਰ-ਬਾਰ ਬਾਰ-ਬਾਰ ਸਾਡੀ ਭੰਡੀ ਕੀਤੀ ਜਾ ਰਹੀ ਹੈ ਕਿ ਇਹ ਮਾੜੇ ਨੇ, ਮਾੜੇ ਨੇ, ਮਾੜੇ ਨੇ। ਜਿੰਨਾ ਮੈਂ ਇਸ ਸਰੂਪ ਨੂੰ ਪਿਆਰ ਕਰਦਾ, ਇਹ ਮੇਰਾ ਦਿਲ ਜਾਣਦਾ ਮੈਂ ਇਸ ਸਰੂਪ ਨੂੰ ਕਿੰਨਾ ਪਿਆਰ ਕਰਦਾ। ਔਰ ਮੇਰੇ ਸਰੂਪ ਦੇ ਲਈ ਕੋਈ ਵੀ ਬੰਦਾ ਫਾਲਤੂ ਆ ਕੇ ਸਰਟੀਫਾਈ ਕਰੇ ਤੇ ਮੈਨੂੰ ਕਦੇ ਵੀ ਕਬੂਲ ਨਹੀਂ ਹੋਏਗਾ ਇਸ ਚੀਜ਼ ਦਾ।
ਨਹੀਂ ਬੈਠੇ ਕੀ ਰਹੋਗੇ? ਅਸੀਂ ਘੰਟਾ ਦੋ ਉਡੀਕਾਂਗੇ, ਉਸ ਤੋਂ ਬਾਅਦ ਅਸੀਂ ਅੱਗ ਲਾ ਦੇਣੀ ਦੁਕਾਨ ਨੂੰ ਜੇ ਬਾਹਲੀ ਉਹ ਤੁਹਾਡੇ ਨਾਲ ਗੱਲਬਾਤ ਹੋਈ।
ਬਾਬਾ ਜੀ ਤੁਹਾਨੂੰ ਕਿਵੇਂ ਪਤ- ਬਾਬਾ ਜੀ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਜੈਪੁਰ ਗਏ ਪਏ?
ਅਸੀਂ ਇੱਥੇ ਵਿਹਲੇ ਥੋੜ੍ਹਾ। ਹਾਂਜੀ
ਤੁਹਾਨੂੰ ਕਿਵੇਂ ਪਤਾ ਲੱਗਾ ਜੈਪੁਰ ਗਏ ਪਏ?
ਬਾਬਾ ਜੀ, ਵੀਡੀਓ ਵਾਇਰਲ ਹੋ ਰਹੀ ਹੈ, ਸਾਨੂੰ ਲੋਕਾਂ ਨੇ ਪਾਈ ਆ ਵੀਡੀਓ, ਸਾਨੂੰ ਲੋਕਾਂ ਨੇ।
ਤੁਹਾਡੀ ਹੁਣ ਉਹਨਾਂ ਦੇ ਫੋਨ ਨਾਲ ਗੱਲ ਹੋਈ?
ਨਹੀਂ, ਉਹਨਾਂ ਦੇ ਨਾਲ ਕੋਈ ਗੱਲ ਨਹੀਂ, ਉਹਨਾਂ ਦੇ ਸਟਾਫ ਜਿਹੜੀ ਉਹਨਾਂ ਦੀ ਦੁਕਾਨ ਆ ਥੱਲੇ ਜੈਪੁਰ ਗਏ ਆ, ਉਹਨਾਂ ਦੇ ਸਟਾਫ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ, ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸੀ ਤੁਹਾਡੀ ਕੀ ਕਹਿੰਦੀ, ਤੁਸੀਂ ਕਿਉਂ ਪਾਈ ਹੈ ਇਹ, ਕਿਹੜੀ ਦੁਨੀਆ ਨੂੰ ਕਿਹਾ ਤੁਸੀਂ, ਕਿਹੜੀ ਦੁਨੀਆ ਦੀ ਗੱਲ ਕੀਤੀ ਆ ਤੁਸੀਂ।
ਸਟਾਫ ਨੇ ਦੱਸਿਆ ਵੀ ਜੈਪੁਰ ਗਏ ਆ, ਥੋੜ੍ਹੇ ਬਾਅਦ ਆ ਰਹੇ।
ਦੂਸਰੀ ਚੀਜ਼, ਇਹਨਾਂ ਨੇ ਕਿਹਾ ਕਿ ਦੁਕਾਨ ਨੂੰ ਆ ਕੇ ਅੱਗ ਲਾ ਦਾਂਗੇ, ਪਰਚਿਆਂ ਤੋਂ ਨਹੀਂ ਡਰਦੇ। ਇਹ ਚੀਜ਼ਾਂ, ਇਹਨਾਂ ਚੀਜ਼ਾਂ ਦੇ ਨਾਲ ਠੀਕ ਹੈ ਸਾਡੇ ਸਾਨੂੰ ਠੀਕ ਹੈ ਕਾਫੀ ਜ਼ਿਆਦਾ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਇੱਦਾਂ ਦੀਆਂ ਚੀਜ਼ਾਂ ਦੇ ਨਾਲ ਕਰਕੇ ਵੀ ਹਾਂ, ਇੱਕ ਇਕੱਲਾ ਬੰਦਾ ਕਹਿੰਦੇ ਨਾ ਜਦੋਂ ਉੱਠਣ ਦੀ ਕੋਸ਼ਿਸ਼ ਕਰਦਾ ਨਾ ਦੁਬਾਰਾ, ਉਹਨੂੰ ਦੁਬਾਰਾ ਸੱਟਣ ਵਾਲੀ ਚੀਜ਼ ਹੋ ਗਈ। ਇਹਨਾਂ ਦੇ ਲਈ ਮੈਂ ਅਗਰ ਇਹ ਆਂਦੇ ਨਾ ਬਾਣੇ ਦੇ ਵਿੱਚ ਆ ਕੇ ਸਿੱਧੀ ਗੱਲ ਕੀਤੀ ਇਹਨਾਂ ਨੇ, ਚਲੋ ਜੋ ਵੀ ਕੁਝ ਕਰਦੇ ਸਹੀ ਸੀ। ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ ਪੰਜਾਹ ਹਜ਼ਾਰ ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੀਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ ਜਾਊਗਾ, ਅਸੀਂ ਕਿਨਮ ਲੈਂਦੇ ਹੈਗੇ ਆ, ਸਾਰਾ ਕੁਝ ਮੁੱਦਾ ਸ਼ਾਂਤ ਕਰ ਦਾਂਗੇ, ਤੁਸੀਂ ਪੰਜਾਹ ਹਜ਼ਾਰ ਰੁਪਇਆ ਦੇ ਦਿਓ। ਆਹ ਸੀਸੀਟੀਵੀ ਫੁਟੇਜ ਤੁਸੀਂ ਦੇਖੀ ਹੋਣੀ ਜਿਹੜੀ, ਇਹ ਉਹਦੇ ਵਿੱਚ ਪੰਜਾਹ ਹਜ਼ਾਰ ਦੀ ਗੱਲ। ਪਹਿਲੇ ਤੇ ਪੌੜੀਆਂ ਚੜ੍ਹਦੇ ਸਾਰ ਉੱਥੇ ਮੁੰਡੇ ਨੂੰ ਕਹਿੰਦੇ ਨੇ ਜੀ ਤੁਹਾਡੇ ਤੇ ਇੱਥੇ ਕੈਮਰੇ ਬੜੇ ਲੱਗੇ ਨੇ, ਬੰਦਾ ਗੱਲ ਕਿੱਥੇ ਕਰੇ। ਧਿਆਨ ਨਾਲ ਤੁਸੀਂ ਉਹਦੇ ਵਿੱਚ ਜੇ ਏਅਰਫੋਨ ਨਹੀਂ ਲੱਗੇ, ਏਅਰਫੋਨ ਲਾ ਕੇ ਉਹ ਪੂਰੀ ਸੀਸੀਟੀਵੀ ਫੁਟੇਜ ਸੁਣਿਓ ਜਿਹਦੇ ਵਿੱਚ ਇਹਨਾਂ ਨੇ ਪੈਸੇ ਦੀ ਗੱਲ ਕੀਤੀ। ਤੁਸੀਂ ਦੇਖੋ ਕਿਸ ਤਰੀਕੇ ਬੰਦੇ ਨੂੰ ਹਰਾਸ ਕੀਤਾ ਜਾ ਰਿਹਾ ਹੈ ਕਿ ਅਗਰ ਜੇ ਤੁਸੀਂ ਧਰਮ ਦੇ ਪੱਖੋਂ ਆਉਂਦੇ ਨਾ, ਤੁਸੀਂ ਕਹਿੰਦੇ ਕਿ ਸਾਡੇ ਸਰਦਾਰ ਭਰਾ ਨੇ ਗਲਤ ਕੰਮ ਕੀਤਾ, ਮੈਂ ਤੁਹਾਡੇ ਅੱਗੇ ਸਿਰ ਨਿਵਾਉਣ ਨੂੰ ਤਿਆਰ ਹਾਂ। ਮੈਂ ਇਹਨਾਂ ਪਰਸਨਸ ਦੇ ਅੱਗੇ ਕਦੇ ਵੀ ਸਿਰ ਨਹੀਂ ਝੁਕਾਊਂਗਾ ਜੋ ਇਨਸਾਨ ਬਾਣਾ ਪਾ ਕੇ ਮੇਰੇ ਕੋਲੋਂ ਨਾਲ ਪੈਸਿਆਂ ਦੀ ਡਿਮਾਂਡ ਕਰ ਰਹੇ ਨੇ। ਭਾਈ ਪੈਸਿਆਂ ਦੀ ਕਾਹਦੀ ਡਿਮਾਂਡ ਹੈ? ਜੇ ਬੰਦਾ ਗਲਤ ਹੈ ਉਹਨੂੰ ਗਲਤ ਜਾ ਕੇ ਕਹਿ, ਤੇਰੇ ਕੋਲ ਪੈਸਿਆਂ ਦੀ ਡਿਮਾਂਡ ਦਾ ਕੀ ਮਤਲਬ ਹੈ, ਅਸੀਂ ਮੁੱਦਾ ਖਤਮ ਕਰ ਦਾਂਗੇ। ਇਹ ਤਾਂ ਬਲੈਕਮੇਲਿੰਗ ਹੋ ਗਈ ਸ਼ਰੇਆਮ। ਔਰ ਮੈਨੂੰ ਇਸ ਚੀਜ਼ ਦਾ ਜੈਨੂਅਨਲੀ ਬਹੁਤ ਜ਼ਿਆਦਾ ਮੇਰੇ ਨਾਲ ਮੇਰੀ ਉਸ ਰੀਲ ਦਾ ਜਾਂ ਮੇਰੇ ਦੁਕਾਨ ਦੇ ਉੱਤੇ ਕਸਟਮਰਸ ਬੈਠੇ ਹੋਏ ਸੀ, ਜੋ ਮਾਹੌਲ ਬਣਿਆ ਉਹ ਤੇ ਚਲੋ ਖਰਾਬ ਹੋਇਆ ਹੀ ਹੋਇਆ। ਤੁਸੀਂ ਇਸ ਚੀਜ਼ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ ਕਿ ਯਾਰ ਬੰਦਾ ਕਿਹੜੇ ਪਾਸੇ ਜਾ ਕੇ ਮਰੇ, ਇਹਨਾਂ ਨਾਲ ਲੜੇ, ਕੱਲ੍ਹ ਨੂੰ ਆ ਕੇ ਮੇਰੇ ਤੇ ਕੋਈ ਅਟੈਕ ਕਰਦਾ, ਮੈਨੂੰ ਕਿਸੇ ਚੀਜ਼ ਦਾ ਕੁਛ ਨਹੀਂ ਪਤਾ। ਉੱਤੋਂ ਇਹਦਾ ਕਲੀਅਰ ਆ ਕੇ ਵੀਡੀਓ 'ਚ ਹੀ ਬੋਲੀ ਜਾਂਦੇ ਤੇਰਾ ਸੌਦਾ ਲਾਣਾ, ਸੌਦਾ ਲਾਣਾ। ਸੌਦਾ ਲਾਉਣ ਦਾ ਕਾਰਨ ਮੈਂ ਕਿਸ ਨੂੰ ਜਾਨ ਤੋਂ ਮਾਰਤਾ, ਮੈਂ ਕਿਸ ਨਾਲ ਮਾੜਾ ਕਰਤਾ? ਤੁਸੀਂ ਕਹਿੰਦੇ ਹੋ ਸਿੱਖੀ ਸਰੂਪ ਦੇ ਵਿੱਚ ਆ ਕੇ ਰੀਲਾਂ ਬਣਾ ਰਿਹਾ, ਮੈਨੂੰ ਇੱਕ ਗੱਲ ਦੱਸੋ, ਸਿੱਖੀ ਸਰੂਪ ਦੇ ਵਿੱਚ ਰਹਿ ਕੇ ਕੀ ਅਸੀਂ ਜੀਣਾ ਛੱਡ ਦਈਏ ਜਾਂ ਆਪਣੀ ਜ਼ਿੰਦਗੀ ਨੂੰ ਛੱਡ ਦਈਏ? ਕਿ ਅਸੀਂ ਹੁਣ ਸਭ ਲੋਕ ਕਹਿੰਦੇ ਨੇ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਨਹੀਂ ਆਉਣਾ ਚਾਹੀਦਾ ਸੀਗਾ। ਭਾਈ ਸਾਹਿਬ, ਸਾਡੀ ਰੋਜੀ ਰੋਟੀ ਹੈ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਜਾਂ ਹਜ਼ਾਰਾਂ ਕਰੋੜਾਂ ਲੋਕਾਂ ਦੀ ਰੋਜੀ ਰੋਟੀ ਹੈ। ਅਸੀਂ ਸੋਸ਼ਲ ਮੀਡੀਆ ਤੋਂ ਹੀ ਨਾਮ ਬਣਾਇਆ ਸੀ, ਸੋਸ਼ਲ ਮੀਡੀਆ ਤੋਂ ਹੀ ਅੱਗੇ ਵਧੇ ਸੀ।
ਤੇ ਅਸੀਂ ਇੱਥੇ ਹੀ ਬੈਠੇ ਆ ਜਦ ਤੱਕ ਉਹ ਆਉਂਦਾ ਨਹੀਂ ਆ, ਤੇ ਜਦੋਂ ਤੱਕ ਉਹ ਆਉਂਦਾ ਨਹੀਂ ਆ ਸਪਸ਼ਟੀਕਰਨ ਲੈ ਕੇ, ਉਹਦੀ ਪੁੱਛਣਾ ਵੀ ਉਹਦੀ ਮਨਸਾ ਕੀ ਆ, ਉਹ ਚਾਹੁੰਦਾ ਕੀ ਆ। ਨਹੀਂ, ਮੇਰੀ ਇਹਨਾਂ ਦੇ ਜਿਹੜਾ ਸਟਾਫ ਆ, ਸਟਾਫ ਦੇ ਨਾਲ ਗੱਲਬਾਤ ਹੋਈ ਆ। ਸਟਾਫ ਨੂੰ ਮੈਂ ਕਿਹਾ, ਮੈਂ ਕਿਹਾ ਵੀ ਉਹਨਾਂ ਦਾ ਨੰਬਰ ਦਿਓ, ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂਗਾ। ਨੰਬਰ ਇਹਨਾਂ ਦੇ ਕੋਲ ਹੁੰਦੇ ਆ, ਇਹਨਾਂ ਨੂੰ ਐ ਵੀ ਇਹ ਨਿਹੰਗ ਸਿੰਘ ਆਏ ਨੇ, ਇਹ ਚੱਲ ਜਾਣਗੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ, ਠੀਕ ਆ ਨਾ? ਕਿਉਂਕਿ ਇਹ ਵਾਇਰਲ ਬੰਦਾ ਆ, ਇਹਨੇ ਜਿਹੜਾ ਮੈਸੇਜ ਗਿਆ ਆ ਉਹ ਇੱਕ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਹੈ। ਇਹਦੇ ਵਿੱਚ ਸਾਡੀ ਸਰਦਾਰਾਂ ਦੀ ਜਿਹੜੀ ਛਵੀ ਆ ਬਹੁਤ ਖਰਾਬ ਹੋ ਰਹੀ ਹੈ। ਇਸ ਕਰਕੇ ਮੈਂ ਆ ਕੇ ਇਹਨੂੰ ਪੁੱਛਣ ਆਇਆ ਵੀ ਤੂੰ ਇਹ ਸ਼ਬਦ ਕਿਉਂ ਲਏ, ਇਹ ਕਿਉਂ ਬੋਲਿਆ ਤੂੰ?
ਮੈਂ ਕਿਹਾ ਮੇਰੀ ਫੋਨ ਤੇ ਗੱਲ ਕਰਾਓ, ਦੱਸੋ ਕੀ ਗੱਲ ਹੈ। ਕਹਿੰਦੇ ਜੀ ਇਹਨਾਂ ਨੂੰ ਇੱਥੇ ਬੁਲਾਓ, ਅਸੀਂ ਫੋਨ ਤੇ ਗੱਲ ਹੀ ਨਹੀਂ ਕਰਨੀ। ਔਰ ਇਹਨਾਂ ਨੇ ਮੀਡੀਆ ਦੇ ਵਿੱਚ ਇੱਕ ਚੀਜ਼ ਹੋਰ ਬੋਲੀ ਕਿ ਅਸੀਂ ਜੀ ਆਪਣਾ ਫੋਨ ਦੇ ਉੱਤੇ ਤੇ ਆਪਾਂ ਇਹਨਾਂ ਨਾਲ ਗੱਲ, ਮਤਲਬ ਕਹਿੰਦੇ ਕਿ ਇਹਨਾਂ ਨੇ ਸਾਡਾ ਇਹਨਾਂ ਕੋਲ ਕੋਈ ਨੰਬਰ ਹੀ ਨਹੀਂ ਹੈਗਾ, ਕੋਈ ਕੰਟੈਕਟ ਹੀ ਨਹੀਂ ਹੈਗਾ। ਮੈਂ ਕਲੀਅਰ ਫੋਨ ਤੇ ਬੋਲਿਆ, ਉਹ ਕਹਿੰਦਾ ਜੀ ਫੋਨ ਤੇ ਅਸੀਂ ਗੱਲ ਹੀ ਨਹੀਂ ਕਰਨੀ। ਹੁਣ ਮੈਂ ਰਾਜਸਥਾਨ ਆ ਤੇ ਮੈਨੂੰ ਕੀ ਨਾਮ ਲੈਂਦੇ ਆ, ਕਹਿ ਰਹੇ ਆ ਕਿ ਤੁਸੀਂ ਆਪਣਾ ਆ ਕੇ ਗੱਲ ਕਰੋ। ਮੈਂ ਜਦ ਤੁਹਾਡੇ ਨਾਲ ਫੋਨ ਤੇ ਗੱਲ ਕਰ ਰਿਹਾ, ਮੈਨੂੰ ਕਲੈਰੀਫਿਕੇਸ਼ਨ ਮਿਲ ਜਾਵੇ, ਪਰ ਉਹ ਚਾਹੁੰਦੇ ਕਿ ਇੱਥੇ ਆਊਗਾ ਤਾਂ ਤਾਂ ਹੀ ਪੈਸੇ ਮਿਲੂਗੇ, ਤੇ ਪੈਸੇ ਮੇਰੇ ਵੱਲੋਂ ਤੁਹਾਨੂੰ ਕਦੇ ਨਹੀਂ ਮਿਲਣੇ, ਭੁੱਲ ਜਾਓ। ਜੇ ਤੁਹਾਨੂੰ ਲੱਗਦਾ ਕਿ ਕੋਈ ਇਲਜ਼ਾਮ ਹੈ, ਤੁਹਾਡੇ ਸਾਹਮਣੇ ਸੀਸੀਟੀਵੀ ਫੁਟੇਜ ਤੁਸੀਂ ਦੇਖ ਹੀ ਲਈ ਹੈ।
ਇੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਨਾ ਸਰਦਾਰ ਨਹੀਂ ਹੈ, ਸਰਦਾਰਾਂ ਦੇ ਨਾਮ ਤੇ ਕਲੰਕ ਆ। ਇਹ ਬਿਗ ਬੋਸ ਦੇ ਵਿੱਚ ਜਾਣ ਕਾਰਨ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ, ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਫੋਲੋਵਰ ਜ਼ਿਆਦਾ ਹੁੰਦੇ ਨੇ, ਲੜਕੇ ਦੇ ਫੋਲੋਵਰ ਇੰਨੇ ਨੇ, ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਇਹ ਫੇਰ ਦੁਬਾਰਾ ਇਦਾਂ ਦੀ ਹਰਕਤ ਕਰੂਗਾ। ਤੇ ਇਸ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕ ਆ, ਵੀ ਸਾਨੂੰ ਤਾਂ ਸ਼ਰਮ ਆਉਂਦੀ ਹੈ ਇਹਨੂੰ ਸਰਦਾਰ ਕਹਿੰਦੇ।
ਕਦੇ ਬਿਗ ਬੋਸ ਦਾ ਮੁੱਦਾ ਛੇੜ ਲੈਂਦੇ ਆ, ਕਦੇ ਕੁਛ ਛੇੜ ਲੈਂਦੇ ਆ ਕਿ ਬਿਗ ਬੋਸ ਬਿਗ ਬੋਸ। ਯਾਰ ਆ ਜੋੜੇ ਹੱਥ, ਬਿਗ ਬੋਸ ਨੂੰ ਆਪਣੀ ਜੇਬ 'ਚ ਪਾ ਕੇ ਰੱਖ ਲਓ ਆਪਣੇ ਕੋਲ। ਮੈਨੂੰ ਨਾ ਬਿਗ ਬੋਸ ਨਾਲ ਲੈਣ ਦੇਣ ਸੀਗਾ। ਔਰ ਦੂਜੀ ਗੱਲ, ਮੇਰੀ ਕੋਈ ਕਹਿੰਦੇ ਨਾ ਕੋਈ ਬੰਦਾ ਅਗਰ ਇਹੋ ਜਿਹੀਆਂ ਕੰਟਰੋਵਰਸੀ, ਕੋਈ ਮੇਰੀ ਕੋਈ ਗਰਲਫ੍ਰੈਂਡ ਨਹੀਂ ਸੀ, ਮੈਂ ਆਪਣੀ ਵਾਈਫ ਦੇ ਨਾਲ ਆ ਤੇ ਮੇਰੀ ਆਪਣੀ ਵਾਈਫ ਦੇ ਨਾਲ ਮੈਂ ਪੂਰਾ ਪੂਰੀ ਜ਼ਿੰਦਗੀ ਆਉਣ ਵਾਲੀ ਪੂਰਾ ਪੂਰਾ ਆਉਣ ਵਾਲਾ ਮੇਰਾ ਜਿੰਨਾ ਚਿਰ ਦਾ ਵੀ ਸਮਾਂ ਇਸ ਧਰਤੀ ਤੇ, ਮੈਂ ਉਹਦੇ ਨਾਲ ਕੱਟਣਾ ਵਾ। ਤੇ ਕੋਈ ਵੀ ਇਨਸਾਨ ਇੱਦਾਂ ਦੀ ਹਰਕਤ ਨਹੀਂ ਕਰੇਗਾ। ਜਿਹੜੇ ਤੇ ਪਿਆਰ ਵਾਲੇ ਨੇ, ਜਿਹੜੇ ਤੇ ਸਮਝਣ ਵਾਲੇ ਨੇ, ਉਹ ਇਸ ਚੀਜ਼ ਨੂੰ ਸਮਝਦੇ ਵੀ ਨੇ। ਜਿਹੜੇ ਜਿਹੜੇ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੁਛ ਲੋਕ ਨਾ ਸਾਡੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਜਿੱਦਾਂ ਦੇ ਹੁੰਦੇ ਨਹੀਂ, ਸਾਨੂੰ ਉੱਦਾਂ ਦਾ ਦਿਖਾ ਦਿੰਦੇ ਨੇ ਬਾਰ-ਬਾਰ ਕਿ ਇਹ ਜੀ ਬਿਗ ਬੋਸ ਲਈ ਕੀਤਾ ਗਿਆ। ਮੈਨੂੰ ਇੱਕ ਗੱਲ ਦੱਸੋ, ਕਿ ਤੁਹਾਡੇ ਕਿਸੇ ਕੋਲ ਵੀ ਐਵੀਡੈਂਸ ਹੈਗਾ ਕਿ ਮੈਨੂੰ ਬਿਗ ਬੋਸ ਨੇ ਆ ਕੇ ਕਿਹਾ ਕਿ ਭਾਈ ਤੂੰ ਆਹ ਆਹ ਕੰਮ ਕਰ ਤੇ ਤੇਰੇ ਨੂੰ ਅਸੀਂ ਬਿਗ ਬੋਸ ਚ ਲਵਾਂਗੇ?
ਪਹਿਲੇ ਮੈਨੂੰ ਇਹ ਦੱਸੋ, ਕਿਸੇ ਕੋਲ ਵੀ ਐਵੀਡੈਂਸ ਹੈ? ਤੁਸੀਂ ਫੇਕ ਗੱਲਾਂ ਦੇ ਉੱਤੇ ਬੜੀ ਜਲਦੀ ਟਰਸਟ ਕਰ ਲੈਂਦੇ ਹੋ। ਉਸ ਤੋਂ ਬਾਅਦ।